ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾ ਜਥੇਬੰਦੀ ਵੱਲੋਂ ਬਲਾਕ ਸਰਦੂਲਗੜ੍ਹ ਤੇ ਝੁਨੀਰ ਵੱਲੋਂ ਜੋ ਸਰਦੂਲਗੜ੍ਹ ਦੇ ਵਿੱਚ ਐਸਡੀਐਮ ਦਫ਼ਤਰ ਅੱਗੇ ਮੋਰਚਾ ਲੱਗਿਆ ਹੋਇਆ ਹੈ, ਉਹ ਜੋ ਪਿਛਲੇ ਸਾਲਾਂ ਦੇ ਵਿੱਚ ਕਣਕ ਦੀ ਗੜੇਮਾਰੀ ਹੋਈ ਸੀ, ਆਹ ਕਣਕ ਛੱਡ ਕੇ ਦੂ ਪਿਛਲੀ ਕਣਕ ਜੋ ਦੋਵੇਂ ਬਲਾਕਾਂ ਦੇ 19 ਪਿੰਡਾਂ ਵਿੱਚ ਗੜੇਮਾਰੀ ਹੋਈ ਸੀ, ਜੋ ਮੁੱਖ ਮੰਤਰੀ ਨੇ ਮੁਆਵਜ਼ਾ ਮੰਨਿਆ ਸੀ ਵੀ ਮੈਂ 20,000 ਪਾਊਂਗਾ, 20 ਤੋਂ 15 ਤੇ ਆ ਗਿਆ, ਤਾਂ ਉਹ ਮੁਆਵਜ਼ਾ ਲੈਣ ਦੇ ਵਾਸਤੇ ਤੇ ਉੱਥੇ ਮੋਰਚਾ ਲਾਇਆ ਹੋਇਆ ਹੈ। 17 ਪਿੰਡਾਂ ਦਾ ਮੁਆਵਜ਼ਾ ਸੰਘਰਸ਼ ਦੇ ਜ਼ੋਰ ਤੇ ਖਾਤਿਆਂ ਵਿੱਚ ਪਵਾਇਆ, ਦੋ ਪਿੰਡਾਂ ਦਾ ਮੁਆਵਜ਼ਾ ਰਹਿੰਦਾ ਗਾ, ਜਟਾਣੇ ਤੇ ਮੀਰਪੁਰ ਕਰਾਂ ਦਾ। ਅਸੀਂ ਉਹ ਮੁਆਵਜ਼ਾ ਲੈਣ ਵਾਸਤੇ ਉੱਥੇ ਮੋਰਚਾ ਲਾਇਆ ਹੋਇਆ ਹੈਗਾ।
ਹਾਂਜੀ, ਤੁਹਾਡਾ ਅਗਲਾ ਐਕਸ਼ਨ ਕੀ ਹੈ ਜੀ ਹੁਣ ਜਿਹੜੇ ਦੋ ਪਿੰਡ ਰਹਿ ਗਏ ਉਹਦਾ ਮੁਆਵਜ਼ਾ ਲੈਣ ਖਾਤਰ?
ਅਗਲਾ ਸਾਡਾ ਪਰਸੋਂ ਸਾਡੀ ਮੀਟਿੰਗ ਹੋਈ ਹੈ ਦੋਵੇਂ ਬਲਾਕਾਂ ਦੀ, ਬਲਾਕ ਸਰਦੂਲਗੜ੍ਹ ਤੇ ਝੁਨੀਰ ਦੀ ਜ਼ਿਲ੍ਹਾ ਕਮੇਟੀ ਪਹੁੰਚੀ, ਜਿਸ ਵਿੱਚ ਅਸੀਂ ਇਹ ਫੈਸਲਾ ਕੀਤਾ ਕਿ 26 ਤਰੀਕ ਨੂੰ ਵੀਰਵਾਰ ਨੂੰ ਅਸੀਂ ਸਰਦੂਲਗੜ੍ਹ ਘੱਗਰ ਨਦੀ ਦਾ ਪੁਲ ਬੰਦ ਕਰਾਂਗੇ ਅਣਮਿੱਥੇ ਸਮੇਂ ਲਈ, ਕਿਉਂਕਿ ਸਾਲ ਦਾ ਹੋ ਚੁੱਕਿਆ ਉੱਥੇ ਬੈਠਿਆਂ ਨੂੰ, ਮੋਰਚੇ ਲੱਗੇ ਨੂੰ। ਜੋ ਭਗਵੰਤ ਮਾਨ ਸਰਕਾਰ ਕਹਿੰਦੀ ਸੀ ਕੋਈ ਵੀ ਕਿਸਾਨ ਮਜ਼ਦੂਰ ਧਰਨਾ ਨਹੀਂ ਲਾਊਗਾ, ਰੋਡਾਂ ਤੇ ਨਹੀਂ ਆਊਗਾ, ਅਸੀਂ ਪਹਿਲ ਦੇ ਆਧਾਰ ਤੇ ਮਸਲੇ ਹੱਲ ਕਰਾਂਗੇ। ਅੱਜ ਕਿਸਾਨ ਮਜ਼ਦੂਰ ਰੋਡਾਂ ਤੇ ਰੁਲ ਰਹੇ ਨੇ, ਖੁਦਕੁਸ਼ੀਆਂ ਦੇ ਦੌਰ ਚੱਲੇ ਹੋਏ ਨੇ। ਜੋ ਅਸੀਂ ਉਹ ਆਪਦਾ ਹੱਕ ਲੈਣ ਵਾਸਤੇ ਜੋ ਸਰਕਾਰ ਨੇ ਮੰਨਿਆ ਹੋਇਆ ਦੋ ਪਿੰਡਾਂ ਦਾ ਮੁਆਵਜ਼ਾ, ਉਹ ਖਾਤਿਆਂ ਦੇ ਵਿੱਚ ਹਰ ਹਾਲਤ ਦੇ ਵਿੱਚ ਅਸੀਂ ਪਵਾ ਕੇ ਰਹਾਂਗੇ, ਮੁਆਵਜ਼ਾ ਲੈ ਕੇ ਰਹਾਂਗੇ। ਅਸੀਂ ਵੀਰਵਾਰ ਨੂੰ 26 ਤਰੀਕ ਨੂੰ ਸਰਦੂਲਗੜ੍ਹ ਘੱਗਰ ਨਦੀ ਦਾ ਪੁਲ ਰੋਕ ਰਹੇ ਹਾਂ। ਜਿੰਨਾ ਚਿਰ ਸਾਡਾ ਮੁਆਵਜ਼ਾ ਖਾਤਿਆਂ ਦੇ ਵਿੱਚ ਨਹੀਂ ਪੈਂਦਾ, ਉਦੋਂ ਤੱਕ ਅਸੀਂ ਉੱਥੇ ਪੁਲ ਤੇ ਅਣਮਿੱਥੇ ਸਮੇਂ ਲਈ ਬੈਠੇ ਰਹਾਂਗੇ।
ਧੰਨਵਾਦ ਜੀ।